ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Aman boutique ਦੇ ਉੱਤੇ। ਅੱਜ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ, ਇਸ ਵੀਡੀਓ ਸੰਬੰਧੀ ਸਾਨੂੰ ਭੈਣ ਦਾ ਕਮੈਂਟ ਆਇਆ, ਬਹੁਤ ਵਾਰੀ ਕਮੈਂਟ ਆਇਆ, ਜੋ ਆਪਣੀ ਆਪਣਾ ਚਾਕਾਂ ਵਾਲੀ ਫਰਾਕ ਹੁੰਦੀ ਹੈ ਹਨਾ, ਵੀ ਉਹ ਫਰਾਕ ਦੇ ਉੱਤੇ ਆਪਾਂ ਕਢਾਈ ਕਿੱਦਾਂ ਕਰ ਸਕਦੇ ਹਾਂ, ਟਰੇਸ ਕਿੱਦਾਂ ਕਰ ਸਕਦੇ ਹਾਂ। ਇਹਦੇ ਸੰਬੰਧੀ ਅੱਜ ਆਪਾਂ ਪੂਰੀ ਵਿਸਤਾਰ ਦੇ ਵਿੱਚ ਜਾਣਕਾਰੀ ਦੇਵਾਂਗੇ ਤੇ ਬਾਕੀ ਹੋਰ ਭੈਣਾਂ ਨੂੰ ਵੀ ਇਸ ਸੰਬੰਧੀ ਕੋਈ ਆਹ ਦਿੱਕਤ ਆਉਂਦੀ ਹੋਊਗੀ ਤਾਂ ਉਹ ਵੀ ਵੀਡੀਓ ਦੇਖ ਸਕਦੇ ਨੇ। ਤੇ ਸਾਰੀ ਵੀਡੀਓ ਦੇਖਿਓ, ਸਕਿਪ ਨਾ ਕਰਿਓ। ਤੇ ਜਿਹੜੇ ਆਪਣੇ ਨਾਲ ਨਵੇਂ ਭੈਣ ਤੇ ਭਰਾ ਜੁੜਦੇ ਨੇ, ਉਹ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਵੀ ਕਰਿਓ ਤੇ ਰਾਈਟ ਸਾਈਡ ਆਪਣਾ ਬੈਲ ਆਈਕਨ ਹੁੰਦਾ ਜਿਹੜਾ, ਉਹਨੂੰ ਵੀ ਦੱਬਿਓ, ਕਿਉਂ ਤੁਹਾਨੂੰ ਪਤਾ ਹੀ ਆ ਬੈਲ ਆਈਕਨ ਦੱਬਾਂਗੇ ਤਾਂ ਹੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਤੁਰੰਤ ਮਿਲੂਗਾ। ਚਲੋ ਜੀ, ਜ਼ਿਆਦਾ ਸਮਾਂ ਨਾ ਲਾਉਂਦੇ ਹੋਏ ਆਪਾਂ ਵੀਡੀਓ ਕਰਦੇ ਹਾਂ ਸ਼ੁਰੂ ਤੇ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਚਾਕਾਂ ਵਾਲੀ ਫੁਲਕਾਰ, ਚਾਕਾਂ ਵਾਲੀ ਫੁਲਕਾ ਕੀ ਹੁੰਦੀ ਆ ਫਰਾਕ, ਮੈਂ ਫੁਲਕਾਰੀ ਕਹਿ ਗਿਆ ਸੀਗਾ। ਚਾਕਾਂ ਵਾਲੀ ਫਰਾਕ ਦੇ ਉੱਤੇ ਆਪਾਂ ਕਿੱਦਾਂ ਡਿਜ਼ਾਈਨ ਟਰੇਸ ਕਰ ਸਕਦੇ ਹਾਂ ਤੇ ਕਿੱਦਾਂ ਕਢਾਈ ਕਰ ਸਕਦੇ ਹਾਂ, ਆਪਾਂ ਚਲੋ ਦੇਖਦੇ ਹਾਂ।
ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਹਨਾ ਵੀਡੀਓ ਵੀ ਫਰਾਕ ਬਾਰੇ। ਜਿਵੇਂ ਭੈਣ ਨੇ ਕਮੈਂਟ ਕੀਤਾ ਸੀ, ਉਹ ਕਹਿੰਦੇ ਵੀ ਅਸੀਂ ਚਾਕਾਂ ਵਾਲੀ ਫਰਾਕ ਦੇ ਉੱਪਰ ਕਢਾਈ ਕਰਨੀ ਆ, ਵੀ ਉਹਨੂੰ ਆਪਾਂ ਕਿਵੇਂ ਨਾਪ ਕੇ ਕਿਵੇਂ ਆਪਾਂ ਉਹਦੇ ਚਾਕਾਂ ਦੇ ਉੱਪਰ ਮਤਲਬ ਟਰੇਸ ਕਰ ਸਕਦੇ ਹਾਂ ਹਨਾ। ਤੇ ਆਪਣੇ ਕੋਲ ਜਿਵੇਂ ਵੀ ਇਹ ਪੇਪਰ ਹੈ, ਆਪਾਂ ਪੇਪਰ ਦੇ ਉੱਪਰ ਦੱਸਾਂਗੇ ਕਿਉਂਕਿ ਇਹਦੇ ਤੇ ਵੀ ਪਤਾ ਲੱਗ ਜੂਗਾ ਆਪਾਂ ਨੂੰ ਵੀ ਕਿਵੇਂ ਆਪਾਂ ਚਾ ਨਿਸ਼ਾਨੀ ਲਾ ਸਕਦੇ ਹਾਂ।
ਵੀ ਫਰਾਕ ਹਜੇ ਸਾਡੇ ਕੋਲ ਅਵੇਲੇਬਲ ਨਹੀਂ ਹੈਗੀ ਤੇ ਕਿਉਂ ਭੈਣ ਨੇ ਕਮੈਂਟ ਕਰਿਆ ਸੀ, ਸਾਨੂੰ ਇਹ ਹੁੰਦਾ ਵੀ ਉਹਨਾਂ ਨੇ ਕਈ ਵਾਰ ਜਲਦੀ ਦੇ ਵਿੱਚ ਬਣਾਉਣਾ ਹੁੰਦਾ, ਇਸ ਕਰਕੇ ਅਸੀਂ ਸੋਚਿਆ ਵੀ ਜੋ ਭੈਣ ਨੇ ਕਮੈਂਟ ਕਰਕੇ ਪੁੱਛਿਆ ਸੀ
ਹਾਂ, ਉਹਨਾਂ ਨੇ ਕਈ ਦਿਨ ਹੋ ਗਏ ਪਹਿਲਾਂ ਵੀ ਕਮੈਂਟ ਕੀਤਾ ਸੀ, ਅੱਜ ਦੁਬਾਰੇ ਕੀਤਾ।
ਵੀ ਉਹਨਾਂ ਨੂੰ ਦੱਸਿਆ ਜਾਵੇ ਹੈ ਨਾ।
ਤੇ ਕਮੈਂਟ ਕਰਨ ਵਾਸਤੇ ਜਿਹੜੀ ਜਿਹੜੀ ਭੈਣਾਂ ਵੀ ਆਪਣਾ ਕਮੈਂਟ ਕਰਦੀਆਂ ਨੇ, ਬਹੁਤ ਬਹੁਤ ਧੰਨਵਾਦ।
ਬਾਕੀ ਹੋਰ ਵੀ ਭੈਣਾਂ ਹੈ ਨਾ, ਤੁਸੀਂ ਜੇਕਰ ਤੁਹਾਨੂੰ ਕਿਸੇ ਸੰਬੰਧੀ ਦਿੱਕਤ ਆਉਂਦੀ ਆ, ਤੁਸੀਂ ਸਾਨੂੰ ਕਮੈਂਟ ਕਰ ਸਕਦੇ ਹੋ। ਸਾਨੂੰ ਜਦੋਂ ਵੀ ਟਾਈਮ ਲੱਗੂਗਾ ਹੈ ਨਾ, ਅਸੀਂ ਉਹ ਉਹ ਵਿਸ਼ੇ ਉੱਤੇ ਵੀਡੀਓ ਜ਼ਰੂਰ ਬਣਾਵਾਂਗੇ, ਜਿਵੇਂ ਅੱਜ ਆਪਾਂ ਫਰਾਕ ਸੰਬੰਧੀ ਵੀਡੀਓ ਬਣਾ ਰਹੇ ਹਾਂ।
ਫਰਾਕ 'ਚ ਜਿਵੇਂ ਹੁਣ ਆਪਣੇ ਹੁੰਦੀ ਆ ਉੱਪਰ ਬਾਡੀ ਹੁੰਦੀ ਆ ਹਨਾ, ਤੇ ਨੀਚੇ ਆਪਣੀ ਫਰਿੱਲ ਹੋ ਜਾਂਦੀ ਆ ਫਰਾਕ ਦੀ। ਤੇ ਇਹ ਜਿਹੜੀ ਚਾਕਾਂ ਵਾਲੀ ਫਰਾਕ ਹੁੰਦੀ ਆ, ਇਹਦੇ 'ਚ ਵਲ ਘੱਟ ਪੈਂਦੇ ਨੇਗੇ। ਵੀ ਜੇ ਤਾਂ ਹੁਣ ਆਪਣੇ ਕੋਲ ਕੱਪੜਾ ਹੁੰਦਾ ਵੀ ਫਿਰ ਤਾਂ ਆਪਾਂ ਉਹਦੇ ਤੇ ਦੱਸ ਦਿੰਦੇ। ਚਲੋ ਆਪਾਂ ਇਹਦੇ ਤੇ ਦੱਸਦੇ ਪੇਪਰ ਦੇ ਉੱਪਰ ਵੀ ਕਿਵੇਂ ਆਪਾਂ ਕਟਿੰਗ ਕਰ ਸਕਦੇ ਹਾਂ ਤੇ ਕਿਵੇਂ ਉਹਦੇ ਉਹ ਕਰ ਸਕਦੇ ਹਾਂ। ਜਿਵੇਂ ਮੰਨ ਲਓ ਵੀ ਇਹ ਆਪਣਾ ਕੱਪੜਾ ਹੋ ਗਿਆ ਹਨਾ, ਇਹਨੂੰ ਆਪਾਂ ਨੇ ਇਸ ਤਰ੍ਹਾਂ ਡਬਲ ਫੋਲਡ ਕਰ ਲੈਣਾ। ਤੇ ਜੇ ਆਪਾਂ ਨੇ ਮਤਲਬ ਮੰਨ ਲਓ ਵੀ ਆਪਾਂ ਨੇ ਚੁਤਾਲੀ ਇੰਚ ਦੀ ਫਰਾਕ ਤਿਆਰ ਕਰਨੀ ਹੈ, ਚੁਤਾਲੀ ਇੰਚ ਵਾਸਤੇ ਚੌਦਾਂ ਇੰਚ ਦੀ ਤਾਂ ਆਪਣੀ ਉੱਪਰਲੀ ਬਾਡੀ ਹੋ ਜਾਂਦੀ ਆ, ਉੱਪਰਲੀ ਉੱਪਰਲੀ ਬਾਡੀ ਵੀ ਲਾ ਲਓ ਵੀ ਤੁਸੀਂ ਚੌਦਾਂ ਇੰਚ ਦੀ ਹੋ ਜਾਂਦੀ ਆ ਇੰਨੀ।
ਜੇ ਹੁਣ ਆਪਾਂ ਨੇ ਚੁਤਾਲੀ ਇੰਚ ਦੀ ਫਰਾਕ ਤਿਆਰ ਕਰਨੀ ਹੈ, ਚੌਦਾਂ ਇੰਚ ਦੀ ਉਹਦੀ ਬਾਡੀ ਲਾ ਲਓ ਉੱਪਰਲੀ, ਚੌਦਾਂ ਦੀ ਆਪਾਂ ਕਟਿੰਗ ਕਰਾਂਗੇ ਪੰਦਰਾਂ ਇੰਚ।
ਤੀਹ ਤੀਹ ਕੁ ਥੱਲੇ ਰਹਿ ਜੂ ਹਨਾ,
ਹਾਂ, ਜਿਵੇਂ ਹੁਣ ਚੌਦਾਂ ਗਈ, ਚੌਦਾਂ ਦੀ ਆਪਾਂ ਕਟਿੰਗ ਕਰ ਲਾਂਗੇ, ਚੌਦਾਂ ਇੰਚ ਦੀ ਪਲੱਸ ਇੱਕ ਇੰਚ ਕਰਕੇ ਹਨਾ ਪੰਦਰਾਂ ਇੰਚ ਆਪਾਂ ਕਟਿੰਗ ਕਰ ਲਾਂਗੇ। ਤੇ ਜਿਵੇਂ ਹੁਣ ਇਹਦੀ ਆਪਾਂ ਨੇ ਨੀਚੇ ਵਾਲੀ ਫਰਿੱਲ ਤਿਆਰ ਕਰਨੀ ਹੈ, ਉਹਦੇ 'ਚ ਵਲ ਨਹੀਂ ਬਾਹਲੇ ਪੈਂਦੇ ਹੁੰਦੇ, ਜਿਵੇਂ ਆਪਣਾ ਵੀ ਦੋ ਦੋ ਵਲ ਇੱਕ ਸਾਈਡ ਤੇ, ਦੋ ਵਲ ਇੱਕ ਸਾਈਡ ਤੇ, ਐਂ ਵੀ ਆਪਾਂ ਪਾ ਸਕਦੇ ਹਾਂ। ਤੇ ਜੇ ਆਪਾਂ ਨੇ ਸਾਰੀ ਬਾਡੀ 'ਚ ਮੂਹਰੇ ਮੂਹਰੇ ਵਲ ਪਾਉਣੇ ਨੇ ਤਾਂ ਆਪਾਂ ਸਾਰੀ ਬਾਡੀ 'ਚ ਵੀ ਉਹ ਮਤਲਬ ਧਾਗਾ ਖਿੱਚ ਕੇ ਪਾ ਸਕਦੇ ਹਾਂ ਆਪਾਂ, ਇੱਕ ਧਾਗਾ ਖਿੱਚ ਕੇ ਵਲ ਪੈਂਦੇ ਹੁੰਦੇ ਨੇ ਜਿਵੇਂ, ਉਹ ਪਾ ਸਕਦੇ ਹਾਂ। ਤੇ ਚੌਦਾਂ ਦੇ ਵਿੱਚ ਆਪਾਂ ਜਿਵੇਂ ਹੁਣ ਤੀਹ ਪਲੱਸ ਕਰ ਦਈਏ ਨੀਚੇ ਵਾਲੀ ਬਾਡੀ ਹਨਾ, ਤੇ ਬਾਕੀ ਆਪਾਂ ਜਿਹੜਾ ਨੀਚੇ ਘੇਰਾ ਫੋਲਡ ਕਰਨਾ ਉਹ ਦੋ ਇੰਚ ਦਾ ਹਨਾ, ਆਪਾਂ ਬੱਤੀ ਇੰਚ ਕਟਿੰਗ ਕਰ ਲਾਂਗੇ।
ਸੰਤਾਲੀ ਹੋ ਜੂ ਸਾਰਾ
ਹਾਂ ਨਹੀਂ,
ਨਾ, ਬੱਤੀ ਤੇ ਪੰਦਰਾਂ।
ਅੱਛਾ ਹਾਂ, ਸੰਤਾਲੀ ਇੰਚ ਹੋ ਗਿਆ। ਤੇ ਸੰਤਾਲੀ ਇੰਚ ਨਹੀਂ ਕਰਨਾ, ਉਹ ਤਾਂ ਫਿਰ ਭੁਲੇਖਾ ਪੈ ਜੂ।
ਅੱਛਾ,
ਪੰਦਰਾਂ ਇੰਚ ਆਪਾਂ ਨੇ ਅਲੱਗ ਕੱਪੜਾ ਕੱਟਣਾ। ਜਿਵੇਂ ਹੁਣ ਲਾ ਲਓ ਵੀ ਇੱਥੋਂ ਆਪਾਂ ਇਹ ਜਿਵੇਂ ਹੁਣ ਮੰਨ ਲਓ ਵੀ ਆਪਣਾ ਕੱਪੜਾ ਇੱਥੋਂ ਆਪਾਂ ਨੇ ਇਹਨੂੰ ਪੰਦਰਾਂ ਇੰਚ ਤੇ ਐਵੇਂ ਕਟਿੰਗ ਕਰ ਲੈਣਾ ਇੱਥੋਂ।
ਮੈਂ ਤਾਂ ਜੋੜ ਲਾਉਂਦਾ ਸੀ
ਤੁਸੀਂ ਤਾਂ ਸਾਰੀ ਜੋੜਤਾ, ਇਹ ਅਲੱਗ-ਅਲੱਗ ਕਟਿੰਗ ਹੁੰਦਾ ਹੁੰਦਾ ਫਰਾਕ ਦਾ। ਜਿਵੇਂ ਆਪਾਂ ਨੇ ਐਵੇਂ ਕੱਪੜਾ ਲਾ ਲੈਣਾ ਹਨਾ, ਚੌਦਾਂ ਇੰਚ ਆਹ ਬਾਡੀ ਹੋ ਗਈ ਇਹਦੀ, ਆਹ ਨੀਚੇ।
ਵੀ ਪਲੱਸ ਚੌਦਾਂ ਦੇ ਨਾਲ ਇੱਕ ਇੰਚ ਮੋੜਨ ਵਾਲਾ
ਹਾਂ, ਇਹ ਚ ਹੁਣ ਅੱਧਾ ਇੰਚ ਤਾਂ ਲਾ ਲਓ ਵੀ ਨੀਚੇ ਵਾਲੀ ਸਿਲਾਈ ਚ ਆ ਜਾਊਗਾ, ਇਹਦੇ ਚ ਅੱਧਾ ਇੰਚ ਇਹਦਾ ਉੱਪਰੋਂ ਵਗ ਜਾਊਗਾ, ਇਹ ਚੌਦਾਂ ਇੰਚ ਰਹਿ ਜੂ।
ਵੀ ਇੱਕ ਇੱਕ ਇੰਚ ਆਪਾਂ ਵੱਧ ਕੱਟਾਂਗੇ, ਮਤਲਬ ਪੰਦਰਾਂ ਇੰਚ।
ਹਾਂ, ਇਹ ਪੰਦਰਾਂ ਇੰਚ ਕੱਟਾਂਗੇ, ਮਤਲਬ ਚੌਦਾਂ ਇੰਚ ਤਿਆਰ ਬਾਡੀ।
ਉਰੇ ਲਿਖ ਲਓ ਵੀ ਇਹ ਪੰਦਰਾਂ ਇੰਚ ਹੈ ਨਾ, ਵੀ ਪੰਦਰਾਂ ਇੰਚ ਕੱਟਿਆ ਆਪਾਂ ਨੇ।
ਹਾਂ, ਇਹ ਪੰਦਰਾਂ ਇੰਚ ਕੱਟਣਾ ਹੈ,
ਹਾਂ, ਐ ਐ ਲਾਈਨਾਂ ਮਾਰ ਕੇ,
ਇਹ ਕੱਟਣਾ ਆਪਾਂ ਨੇ ਪੰਦਰਾਂ ਇੰਚ।
ਹਾਂ ਇਹ ਪੰਦਰਾਂ ਇੰਚ ਹੋ ਗਿਆ।
ਤੇ ਇਹ ਵਾਲਾ ਜਿਹੜਾ ਨੀਚੇ ਵਾਲਾ, ਇਹ ਆਪਾਂ ਨੇ ਚੁਤਾਲੀ ਇੰਚ ਕੱਟਣਾ ਆ, ਮਤਲਬ ਤੀਹ ਇੰਚ ਕੱਟਣਾ।
ਹਾਂ ਐ ਲਾਈਨ ਆਉਣਾ, ਐ ਲਾਈਨ ਮਾਰ ਕੇ ਭਰ ਦਾਂਗੇ। ਦੇਖੀ ਇੱਧਰ ਦੇਖੀ, ਉਰੇ ਲਾਈਨ ਮਾਰਤੀ, ਉਰੇ ਤੀਹ ਐ,
ਹਾਂ, ਇਹ ਆਪਾਂ ਨੇ ਕੱਟਣਾ ਬੱਤੀ ਇੰਚ। ਇਹ ਆ ਗਈ ਨੀਚੇ ਵਾਲੀ ਲੰਬਾਈ।
ਮਤਲਬ
ਹੁਣ ਆਪਾਂ ਇਹ ਤੇ ਫਿਰ ਦੂਸਰੀ ਸਾਈਡ ਦੱਸਣਾ।
ਹਾਂ ਹਾਂ ਦੋ ਮੈਂ ਵਿਚਾਲੇ ਵਿਚਾਲੇ ਬੱਤੀ ਲਿਖ ਦੋ,
ਹਾਂ, ਇਹ ਆਪਾਂ ਨੇ ਕੱਟ ਲੈਣਾ ਬੱਤੀ ਇੰਚ, ਤੇ
ਕਿਉਂ ਦੋ ਇੰਚ ਸਿਲਾਈ ਦੇ ਵਿੱਚ ਰਹਿ ਜੂਗਾ
ਇਹ ਸਾਰਾ ਚੁਤਾਲੀ ਇੰਚ ਆਪਾਂ ਰੈਡੀ ਕਰ ਲਾਂਗੇ, ਤਿਆਰ ਕਰ ਲਾਂਗੇ ਫਰਾਕ।
ਵਿੱਚ ਵਿੱਚ ਹੀ ਨਿਚਲਾ ਲਾ ਕੇ
ਹਾਂ, ਤੇ ਇਹ ਜਿਹੜੀ ਬਾਡੀ ਹੈ, ਬਾਡੀ ਆਪਾਂ ਨੇ ਰੱਖਣਾ ਜਿਵੇਂ ਆਪਣਾ ਨਾਪ ਆਪਾਂ ਕਮੀਜ਼ ਦਾ ਲੈਣੇ ਹੁੰਦੇ ਆ, ਇੱਥੇ ਤੀਰਾ ਹਨਾ, ਆਹ ਮੋਢਾ ਲਾ ਲਓ ਤੁਸੀਂ ਵੀ ਇੱਥੇ ਮੋਢਾ ਹੋ ਗਿਆ ਇਸ ਤਰ੍ਹਾਂ, ਉਹੀ ਇੱਥੇ ਛਾਤੀ ਦਾ ਨਾਪ ਆ ਗਿਆ ਆਪਣਾ ਚੈਸਟ ਦਾ ਹਨਾ, ਤੇ ਇੱਥੇ ਆਪਣੀ ਕਮਰ ਆ ਗਈ, ਜਿੰਨੀ ਵੀ ਆਪਣੇ ਕਮਰ ਮਤਲਬ ਸੋਲਾਂ ਪੰਦਰਾਂ ਜਿੰਨੀ ਵੀ ਤਿਆਰ ਆ ਹਨਾ, ਆਪਾਂ ਇਸ ਤਰ੍ਹਾਂ, ਹਾਂ ਇਸ ਤਰ੍ਹਾਂ ਕਟਿੰਗ ਕਰ ਲੈਣੀ ਹੈ।
ਵੀ ਤੁਸੀਂ ਆਪਦੇ ਸਾਈਜ਼ ਦੇ ਅਕੋਰਡਿੰਗ।
ਤੇ ਕਈ ਵਾਰ ਜੇ ਆਪਾਂ ਨੂੰ ਐਂ ਲੱਗੇ ਵੀ ਆਹ ਚੀਜ਼ ਡੂੰਘੀ ਜਾਂਦੀ ਹੈ ਤਾਂ ਇਹਦੀ ਇੱਧਰੋਂ ਥੋੜ੍ਹੀ ਜਿਹੀ ਕਾਟ ਪਾ ਦੇ, ਇੱਥੋਂ ਅੱਧੇ ਕੁ ਇੰਚ ਦੀ ਕਾਟ ਪਾ ਦੇ ਵੀ ਉਰੇ, ਤੇ ਇੱਥੋਂ ਫਿਰ ਨੀਚੇ ਨੂੰ ਨਹੀਂ ਡਿੱਗਦੀ ਸੀਣ। ਇਹ ਤਾਂ ਹੋ ਗਿਆ ਆਪਣਾ ਬਾਡੀ ਦਾ, ਜਿਵੇਂ ਇੱਧਰੋਂ ਐਂ ਲਾ ਲਓ ਵੀ ਇੱਥੋਂ ਆਪਾਂ ਢਾਈ ਇੰਚ ਦਾ ਗਲਾ ਲਾ ਲਿਆ ਤੇ ਨੀਚੇ ਨੂੰ ਲਾ ਲਿਆ ਸੱਤ ਇੰਚ ਦਾ ਗਲਾ, ਹਨਾ, ਜਿਵੇਂ ਦਾ ਵੀ ਆਪਣੇ ਡਿਜ਼ਾਈਨ ਬਣਾਉਣਾ ਗਲੇ ਦਾ, ਇਹ ਵਾਲੀ ਚੀਜ਼ ਆ ਗਈ। ਤੇ ਆਹ ਵਾਲਾ ਜਿਹੜਾ ਕੱਪੜਾ ਹੈ, ਇਹ ਹੁਣ ਆਪਾਂ ਨੇ ਇੰਨਾ ਜਿੰਨਾ ਇਹ ਹੈਗਾ ਹਨਾ, ਇਹਦੇ 'ਚ ਤਾਂ ਇੰਨਾ ਇੰਨਾ ਦੋ ਦੋ ਇੰਚ ਆਪਾਂ ਨੇ ਐਕਸਟਰਾ ਰੱਖ ਲੈਣਾ ਸਿਲਾਈ ਵਾਸਤੇ। ਇੱਥੋਂ ਇੱਥੋਂ ਆਹ ਲਾ ਲਓ ਵੀ ਮੋਢੇ ਦੀ ਕਾਟ ਪੈ ਗਈ, ਠੀਕ ਹੈ ਜੀ। ਤੇ ਇਹ ਵਾਲਾ ਜਿਹੜਾ ਕੱਪੜਾ ਇੱਥੋਂ ਆਪਾਂ ਨੇ ਵੱਧ ਲੈ ਲੈਣਾ, ਕਿਉਂਕਿ ਇਹਦੇ 'ਚ ਇੱਥੇ ਵਲ ਆਪਾਂ ਚਾਹੇ ਐਂ ਬਰੀਕ ਵਲ ਵੀ ਪਾ ਸਕਦੇ ਹਾਂ, ਤੇ ਹਾਂ ਇਹ ਧਾਗਾ ਖਿੱਚ ਕੇ ਸਾਰੀ 'ਚ ਇੱਥੇ ਐਂ ਬਰੀਕ ਵਲ ਵੀ ਪਾ ਸਕਦੇ ਹਾਂ।
ਇਹ ਧਾਗਾ ਖਿੱਚ ਕੇ ਪੈਣਗੇ।
ਜੇ ਕਿਸੇ ਨੇ ਵੀ ਬਰੀਕ ਨਹੀਂ ਪਾਉਣੇ ਤਾਂ ਇੱਥੇ ਦੋ ਵਲ ਵੀ ਪੈ ਜਾਣਗੇ, ਦੋਨੋਂ ਸਾਈਡ ਪੈਣਗੇ, ਇੱਕ ਇੱਧਰਲੀ ਸਾਈਡ ਆ ਇਹੀ, ਇੱਕ ਉੱਧਰਲੀ ਸਾਈਡ, ਦੋਨੋਂ ਸਾਈਡ ਦੋ ਦੋ ਵਲ ਵੀ ਪੈ ਜਾਣਗੇ। ਮਤਲਬ ਜਿਹੜਾ ਆਹ ਐਕਸਟਰਾ ਕੱਪੜਾ ਉਹ ਇਹਦੇ ਵਿੱਚ ਹੀ ਆ ਜਾਊਗਾ। ਤੇ ਹੁਣ ਜਿਹੜੇ ਆਪਾਂ ਨੇ ਚਾਕ ਰੱਖਣੇ ਨੇ, ਦੇਖੋ ਆਹ ਤਾਂ ਹੁਣ ਆਪਣੇ ਚੌਦਾਂ ਇੰਚ ਦੀ ਬਾਡੀ ਸੀਗੀ, ਚੌਦਾਂ ਇੰਚ ਤੇ ਆਪਾਂ ਨੇ ਆਹ ਜਿਹੜੀ ਨਿਸ਼ਾਨੀ ਲਾਈ ਹੈ ਇਹ ਆਪਣੀ ਕਮਰ ਤੱਕ ਲੱਗ ਗਈ ਪੂਰੇ। ਉਸ ਤੋਂ ਬਾਅਦ ਆਪਾਂ ਨੇ ਹਿੱਪ ਲੈਣੀ ਹੈ, ਜਿੰਨਾ ਆਪਣਾ ਆਮ ਕਮੀਜ਼ ਦਾ ਨਾਪ ਹੁੰਦਾ ਹਿੱਪ ਦਾ ਨਾਪ ਆਪਾਂ ਉੱਥੇ ਹੀ ਲਾਵਾਂਗੇ। ਜਿਵੇਂ ਹੁਣ ਇੱਥੋਂ ਆਪਾਂ ਚੌਦਾਂ, ਕਿਸੇ ਦੀ ਸੀਣ ਤੇਰਾਂ ਇੰਚ ਤੇ ਵੀ ਖਤਮ ਹੋ ਜਾਂਦੀ ਹੈ, ਕਿਸੇ ਦੀ ਚੌਦਾਂ ਤੇ, ਕਿਸੇ ਦੀ ਵੱਧ ਵੀ ਹੁੰਦੀ ਹੈ, ਸੋਲਾਂ ਸਤਾਰਾਂ ਵੀ ਹੁੰਦੀ ਹੈ, ਸੋਲਾਂ ਤੱਕ ਤਾਂ ਲਾਸਟ ਹੁੰਦਾ ਊਂ ਵੀ ਜਿੰਨੀ ਵੀ ਆਪਣੀ ਸੀਣ ਹੁੰਦੀ ਹੈ ਹਨਾ, ਜਿੱਥੇ ਤੱਕ ਆਪਾਂ ਕਮੀਜ਼ ਦੇ ਨਾਪ ਮਤਲਬ ਚਾਕ ਰੱਖਦੇ ਹਾਂ ਕਮੀਜ਼ ਦੇ ਨਾਪ ਦੇ,
ਚ ਚੱਲ ਤੇਰਾਂ ਜਾਂ ਚੌਦਾਂ ਲਿਖ ਲਓ।
ਹਾਂ ਤੇਰਾਂ ਜਾਂ ਚੌਦਾਂ ਇੰਚ ਤੇ ਲਾ ਲਓ, ਚੌਦਾਂ ਇੰਚ ਪੱਕਾ ਨਾਪ ਲਾ ਲਓ, ਮੰਨ ਕੇ ਚੱਲੋ ਵੀ ਚੌਦਾਂ ਇੰਚ ਤੇ ਆਪਾਂ ਨੇ ਇਹ ਨਿਸ਼ਾਨੀ ਲਾ ਲੈਣੀ ਹੈ। ਇਹ ਨਿਸ਼ਾਨੀ ਕਿਵੇਂ ਲਾਉਣੀ ਹੈ, ਇੱਥੋਂ ਤਾਂ ਇਹਦੇ ਵਲ ਪੈ ਜਾਣਗੇ, ਜਦੋਂ ਇੱਥੋਂ ਵਲ ਪੈ ਗਏ ਇਹ ਨਿਸ਼ਾਨੀ ਤਾਂ ਇੱਥੋਂ ਆਪਣੀ ਐਂ ਲੱਗ ਜੂਗੀ ਸੀਣ, ਜਿੱਥੇ ਮਤਲਬ ਆਹ ਵਲਾਂ ਵਾਲਾ ਕੱਪੜਾ ਵਿੱਚ ਖਤਮ ਹੋ ਜੂਗਾ ਤੇ ਉਹ ਆਪਾਂ ਸਿਰੇ ਦੀ ਇਸ ਤਰ੍ਹਾਂ ਨਿਸ਼ਾਨੀ ਲਾ ਕੇ ਹਨਾ, ਇਹ ਇੱਥੋਂ ਇੱਥੋਂ ਹੀ ਫਿਟਿੰਗ ਬਣੂਗੀ, ਇੱਥੋਂ ਖੁੱਲੀ ਰਹੂਗੀ ਫਰਾਕ। ਤੇ ਆਹ ਜਿਹੜੇ ਚਾਕ ਬਣ ਜਾਣਗੇ, ਇਹ ਚਾਕਾਂ ਤੇ ਆਪਾਂ ਆਪਾਂ ਇੱਧਰ ਇਹ ਆਹ ਕੱਪੜਾ ਤੁਸੀਂ ਮੰਨ ਲਓ ਵੀ ਆਪਣਾ ਇਹਦੇ ਵਿੱਚ ਹੀ ਆ ਹਨਾ, ਆਪਾਂ ਇੱਧਰ ਤੁਹਾਨੂੰ ਦੱਸ ਦਿੰਨੇ ਆ, ਇੱਧਰਲੀ ਸਾਈਡ ਆਪਾਂ ਖੋਲ ਲੈਂਦੇ ਆ ਇਹਨੂੰ, ਕਿਉਂਕਿ ਉੱਥੇ ਉੱਧਰ ਨਿਸ਼ਾਨੀਆਂ ਲੱਗੀਆਂ ਕਰਕੇ ਥੋੜ੍ਹੀ ਜਿਹੀ ਸਮਝ ਘੱਟ ਆਊਗੀ। ਵੀ ਆਹ ਤਾਂ ਹੋ ਗਿਆ ਬਾਡੀ ਦਾ ਨਾਪ ਹਨਾ, ਤੇ ਇੱਥੋਂ ਆਹ ਲਾ ਲਓ ਵੀ ਤੁਸੀਂ ਨੇ ਸਾਰਾ ਕੱਪੜਾ ਇਹ ਵਿੱਚ ਕਟਿੰਗ ਕਰ ਲਿਆ, ਇੱਥੋਂ ਆਪਾਂ ਕੱਟ ਕੇ ਤੁਹਾਨੂੰ ਦੱਸ ਹੀ ਦਿੰਦੇ ਹਾਂ।
ਹਾਂ, ਫਿਰ ਉਹ ਪ੍ਰੋਪਰ ਸਭ ਵਧੀਆ ਸਮਝ ਆ ਜਾਊਗਾ ਨਾ।
ਇਸ ਤਰ੍ਹਾਂ ਕਟਿੰਗ ਕਰ ਲਿਆ, ਇਹ ਇੱਥੇ ਆਪਾਂ ਇਹਦੇ ਦੋ ਵਲ ਪਾ ਸਕਦੇ ਹਾਂ।
ਜਿਵੇਂ ਆਪਾਂ ਸਲਵਾਰ ਦੇ ਪਾਉਂਦੇ ਨੇ ਉੱਦਾਂ,
ਹਾਂ ਸਲਵਾਰ ਵਾਲੇ ਵੀ ਪਾ ਸਕਦੇ ਹਾਂ, ਮੂੰਹ ਨਾਲ ਮੂੰਹ ਜੋੜ ਕੇ ਵੀ ਵਲ ਪੈ ਸਕਦਾ, ਜਿਵੇਂ ਇੱਧਰ ਨੂੰ ਮੂੰਹ ਹੋਵੇ ਵਲ ਦਾ, ਇੱਕ ਦਾ ਇੱਧਰ ਨੂੰ ਹੋਵੇ।
ਜਿਵੇਂ ਜਾਂ ਜਿਵੇਂ ਪਿੰਟੈਕਸ ਪਾਉਂਦੇ ਹੁੰਦੇ ਆ।
ਇਹ ਇਸ ਤਰ੍ਹਾਂ
ਅੱਛਾ, ਵੀ ਦੋਨੇ ਇੱਕ ਸਾਈਡ ਇੱਕ ਸਾਈਡ ਨੂੰ ਜਾਂਦੇ ਵੀ ਕਰ ਸਕਦੇ ਆ।
ਇਸ ਤਰ੍ਹਾਂ ਹੀ ਪਾ ਸਕਦੇ ਹਾਂ।
ਹਾਂ, ਦੋਨਾਂ ਦੇ ਇੱਕ ਇੱਕ ਵੱਲ ਨੂੰ ਮੂੰਹ ਕਰਕੇ ਵੀ ਕਰ ਸਕਦੇ,
ਊਂ ਜ਼ਿਆਦਾਤਰ ਇਹ ਇਹ ਵਾਲੀ ਫਰਾਕ ਦੇ ਵਲ ਇਸ ਤਰ੍ਹਾਂ ਹੀ ਪਾਏ ਹੋਏ ਹੁੰਦੇ ਨੇ।
ਵੀ ਇੱਕ ਦੂਜੇ ਕਨੀ ਮੂੰਹ ਕਰਕੇ।
ਹਾਂ, ਜਿਹੜੇ ਦੋ ਵਲ ਪਾਏ ਹੋਏ ਹੁੰਦੇ ਨੇ। ਹੁਣ ਦੇਖੋ ਵੀ ਇਹ ਆਪਾਂ ਇਹ ਇੰਨੇ ਇੰਚ ਤੇ ਇਹਦੀ ਕਮਰ ਦੀ ਨਿਸ਼ਾਨੀ ਲਾਈ ਹੋਈ ਆ, ਦੋ ਇੰਚ ਤੇ ਲੱਗੀ ਹੋਈ ਆ, ਤੇ ਇਧਰੋਂ ਆਪਾਂ ਲਾ ਲਾਂਗੇ ਦੋ ਇੰਚ ਦੀ ਨਿਸ਼ਾਨੀ, ਹਨਾ, ਠੀਕ ਹੈ। ਤੇ ਇਹ ਆਪਣੀ ਕਮਰ ਦੀ ਨਿਸ਼ਾਨੀ ਹੋ ਗਈ। ਤੇ ਇਹਦੇ ਤੇ ਦੇਖੋ ਹੁਣ ਤੁਸੀਂ ਆਪਾਂ ਇਹ ਨਿਸ਼ਾਨੀ
ਨਹੀਂ, ਉਸ ਉਹ ਸਲਵਾਰ ਦੀ ਕਮਰ ਊਂ ਕਿੰਨੀ ਹੋਊਗੀ? ਇਹ ਤਾਂ ਚਲੋ
ਕਮਰ ਲਾ ਲਓ ਵੀ ਇੱਥੋਂ ਜੇ ਅਠਾਰਾਂ ਤਾਂ ਸੋਲਾਂ ਕਮਰ ਹੋ ਗਈ, ਵੀਹ ਹਿੱਪ ਹੋ ਗਈ।
ਹਾਂ ਉਹ
ਇਹਦੇ 'ਚ ਆਪਾਂ ਨੇ ਹਿੱਪ ਦਾ ਨਾਪ ਨਹੀਂ ਲੈਣਾ ਕਿਉਂਕਿ ਇਹ ਖੁੱਲੀ ਫਰਾਕ ਬਣ ਜੂਗੀ, ਹਿੱਪ ਜਿੰਨੀ ਮਰਜ਼ੀ ਹੋ ਜੇ ਇਹਦੀ।
ਹਾਂ, ਫਿਰ ਉਹ ਨਹੀਂ ਕਹਿੰਦਾ ਕਿ ਉਹ ਦੋ ਨਾ ਫਿਰ ਦੋ ਚ ਉਲਝ ਜੂ ਕੰਮ।
ਹਾਂ, ਨਹੀਂ ਉਹ ਤਾਂ ਮੈਂ ਉਧਰੋਂ ਨਿਸ਼ਾਨੀ ਦੇਖੀ ਦੀ ਵੀ ਆਪਣੀ ਇਹਦੇ ਇਹਦੇ ਤੇ ਕਿੰਨੇ ਇੰਚ ਤੇ ਲੱਗੀ ਹੋਈ ਆ।
ਅੱਛਾ,
ਵੀ ਆਹ ਦੇਖੋ ਹੁਣ ਇੱਥੋਂ ਇਹਦੀ ਹਿੱਪ ਦੀ ਕਮਰ ਦੀ ਨਿਸ਼ਾਨੀ ਆ ਗਈ, ਤੇ ਉੱਪਰ ਨੂੰ ਇੱਥੋਂ ਇਹਦੀ ਵਗ ਜੂਗੀ ਇਸ ਤਰ੍ਹਾਂ, ਹਨਾ, ਉਹੀ ਆਪਣੀ ਚੈਸਟ ਦੀ, ਛਾਤੀ ਦੀ, ਤੇ ਇੱਥੋਂ ਮੋਢਾ ਬਣ ਜੂਗਾ, ਇਸ ਤਰ੍ਹਾਂ ਮੋਢਾ ਬਣ ਜੂਗਾ। ਤੇ ਆਹ ਜਿਹੜੀ ਨਿਸ਼ਾਨੀ ਆਪਾਂ ਨੇ ਜਿੰਨੇ ਇੰਚ ਇੱਥੋਂ ਮੋੜਨ ਵਾਸਤੇ ਕੱਪੜਾ ਰੱਖਣਾ, ਦੋ ਇੰਚ ਰੱਖਣਾ, ਢਾਈ ਇੰਚ ਰੱਖਣਾ, ਹਨਾ, ਉਹ ਆਪਾਂ ਇੱਥੋਂ ਕਮਰ ਦਾ ਉਵੇਂ ਹੀ ਰੱਖ ਲਾਂਗੇ। ਤੇ ਇਹਦੀ ਨਿਸ਼ਾਨੀ ਆਪਾਂ ਇਹਦੇ ਨਾਲ ਇਸ ਤਰ੍ਹਾਂ ਮਿਲਾ ਲਾਂਗੇ, ਕਿਉਂਕਿ ਇੱਥੋਂ ਫਿਟਿੰਗ ਨਹੀਂ ਬਣਦੀ, ਸਿਰਫ ਇੰਨੀ ਹੀ ਫਿਟਿੰਗ ਬਣੂਗੀ ਇੱਥੋਂ ਲੈ ਕੇ ਇੱਥੇ ਤੱਕ। ਇੱਥੋਂ ਇਹ ਫਰਾਕ ਖੁੱਲੀ ਰਹੂਗੀ ਕਿਉਂਕਿ ਆਹ ਵਲ ਪੈ ਗਈ। ਜਿੰਨਾ ਆਪਣਾ ਨੀਚੇ ਵਾਲਾ ਆਪਾਂ ਨੇ ਘੇਰ ਰੱਖਣਾ, ਅਠਾਈ ਇੰਚ ਰੱਖਣਾ, ਛੱਬੀ ਇੰਚ ਰੱਖਣਾ, ਉਹ ਆਪਣੀ ਇੱਛਾ ਗਈ, ਹਨਾ, ਵੀ ਜਿੰਨੇ ਕੁ ਆਪਣੇ ਵਲ ਪਾਉਣੇ ਨੇ ਓਨਾ ਕੁ ਆਪਾਂ ਘੇਰ ਰੱਖ ਲਾਂਗੇ ਇਹਦਾ। ਤੇ ਉਸ ਤੋਂ ਬਾਅਦ ਕੀ ਕਰਨਾ ਆਪਾਂ ਨੇ, ਜਦੋਂ ਕਢਾਈ ਕਰਨ ਵਾਸਤੇ ਇਹਦਾ ਮਤਲਬ ਇਹਨੂੰ ਛਾਪਣਾ ਆਪਾਂ ਨੇ, ਤਾਂ ਆਹ ਇੱਥੋਂ ਚਾਕ ਸ਼ੁਰੂ ਹੋ ਜਾਣਗੇ ਜਿਵੇਂ ਆਪਣੇ ਆਮ ਸੂਟਾਂ ਦੇ ਸ਼ੁਰੂ ਹੁੰਦੇ ਨੇ। ਤੇ ਇੱਥੋਂ ਆਪਾਂ ਨੇ ਜਿੰਨਾ ਫੋਲਡ ਕਰਨਾ ਹਨਾ, ਓਨੇ ਤੇ ਆਪਾਂ ਐਵੇਂ ਸਿੱਧੀ ਨਿਸ਼ਾਨੀ ਲਾ ਕੇ, ਤੇ ਨੀਚੇ ਜਿੰਨਾ ਆਪਾਂ ਨੇ ਘੇਰਾ ਫੋਲਡ ਕਰਨਾ, ਦੋ ਇੰਚ, ਢਾਈ ਇੰਚ, ਜਿੰਨਾ ਵੀ ਆਪਾਂ ਨੇ ਫੋਲਡ ਕਰਨਾ ਹਨਾ, ਓਨਾ ਉਹਦੇ ਤੇ ਨਿਸ਼ਾਨੀ ਲਾ ਲਾਂਗੇ ਆਪਾਂ ਇਸ ਤਰ੍ਹਾਂ। ਬਾਕੀ ਜਦੋਂ ਕਦੇ ਆਪਣੇ ਕੋਲੇ ਹਨਾ ਐਵੇਂ ਦੀ ਕੋਈ ਫਰਾਕ ਆਈ ਤਾਂ ਆਪਾਂ ਉਹ ਫਰਾਕ ਦੀ ਵੀ ਵੀਡੀਓ ਬਣਾ ਕੇ ਪਾਵਾਂਗੇ। ਫਿਲਹਾਲ ਆਪਣੇ ਕੋਲੇ ਕੋਈ ਐਵੇਂ ਦੀ ਕੋਈ ਫਰਾਕ ਵਾਲੀ ਵੀ ਆਇਆ ਨਹੀਂ ਹੈਗਾ।
ਕੱਪੜਾ ਨਹੀਂ ਆਇਆ। ਅਸੀਂ ਸੋਚਿਆ ਵੀ ਚਲੋ ਭੈਣ ਨੂੰ ਵੀ ਇਹਦੇ ਨਾਲ ਵੀ ਸੌਖਾ ਹੋ ਜਾਊਗਾ, ਜਿੰਨਾ ਹੋ ਸਕਦਾ ਆਪਾਂ ਉਨੀ ਮਦਦ ਕਰਨ ਦੀ ਕੋਸ਼ਿਸ਼ ਕੀਤੀ ਆ।
ਇਸ ਤਰ੍ਹਾਂ ਆਪਾਂ ਜਿਵੇਂ ਇਹਦੇ ਤੇ ਕੋਈ ਬੇਲ ਬਣਾਉਣੀ ਆ ਹਨਾ, ਜਾਂ ਫੁੱਲ ਬਣਾਉਣੇ ਨੇ ਲਾ ਲਓ ਵੀ, ਉਹ ਆਪਾਂ ਇੱਥੇ ਟਰੇਸ ਕਰ ਲਾਂਗੇ।
ਟਰੇਸ ਪੇਪਰ ਰੱਖ ਕੇ
ਹਾਂ, ਜਿਵੇਂ ਵੀ ਆਪਾਂ ਨੇ ਕੋਈ ਵੀ ਡਿਜ਼ਾਈਨ ਬਣਾਉਣਾ, ਉਵੇਂ ਦਾ ਆਪਾਂ ਡਿਜ਼ਾਈਨ ਇਹਦੇ ਤੇ ਬਣਾ ਲਾਂਗੇ। ਦੇਖੋ,
ਇਹਦੇ ਚਲੋ ਤਾਂ ਬਣਾ ਕੇ ਦਿਖਾਈ ਨਹੀਂ ਵੀ ਇੱਦਾਂ ਟਰੇਸ ਪੇਪਰ ਉੱਤੇ ਡਿਜ਼ਾਈਨ ਬਣਿਆ ਹੋਊਗਾ, ਆਪਾਂ ਇਹਦੇ ਉੱਤੇ ਧਰ ਕੇ ਇੱਥੇ ਟਰੇਸ ਕਰ ਸਕਦੇ ਹਾਂ।
ਇਸ ਤਰ੍ਹਾਂ ਆਪਾਂ ਜਿਵੇਂ ਮਰਜ਼ੀ ਵਰਕ ਕਰ ਲਓ ਹਨਾ ਇਹਦੇ ਤੇ, ਕੋਈ ਵੀ ਜਿਵੇਂ ਹੈਂਡ ਵਰਕ ਕਰ ਲਓ ਚਾਹੇ ਮਸ਼ੀਨ ਵਰਕ, ਜੋ ਵੀ ਆਪਾਂ ਨੂੰ ਆਉਂਦਾ।
ਉਸ ਤੋਂ ਬਾਅਦ ਕਢਾਈ ਕੱਟ ਵਰਕ ਵੀ ਹੋ ਜਾਂਦਾ ਤੇ।
ਕੱਟ ਵਰਕ ਵੀ ਹੋ ਜਾਂਦਾ, ਜਿਵੇਂ ਹੁਣ ਆਹ ਵਾਲਾ ਘੇਰਾ ਇੱਥੋਂ ਜਿਵੇਂ ਮਰਜ਼ੀ ਕੱਟ ਵਰਕ ਕਰ ਲਓ ਇਸ ਤਰ੍ਹਾਂ, ਚਾਹੇ ਚਾਰੇ ਪਾਸੇ ਕਰ ਲਓ ਇਸ ਤਰ੍ਹਾਂ। ਲਓ ਜੀ, ਅੱਜ ਆਪਾਂ ਨੇ ਦੇਸੀ ਜਿਹੇ ਤਰੀਕੇ ਨਾਲ ਫਰਾਕ ਤਿਆਰ ਕਰਤੀ।
ਹਾਂ, ਲਓ ਜੀ, ਇਸ ਤਰੀਕੇ ਨਾਲ ਆਪਾਂ ਫਰਾਕ ਕੱਟ ਕੇ ਇਦਾਂ ਹਨਾ, ਇਹ ਚਾਕਾਂ ਵਾਲੀ ਫੁਲਕਾਰ ਦੇ ਉੱਤੇ ਆਪਾਂ ਇਸ ਤਰੀਕੇ ਨਾਲ ਆਪਾਂ
ਫਰਾਕ ਜੀ ਫੁਲਕਾਰੀ ਕਹਿਣ ਲੱਗ ਜਾਂਦੇ ਹੋ।
ਫੁਲ ਫੁਲਕਾਰੀ ਪਤਾ ਨਹੀਂ ਕਿੱਥੋਂ ਆ ਜਾਂਦੀ ਆ ਵੀ, ਇਹ ਚਾਕਾਂ ਵਾਲੀ ਫਰਾਕ ਦੇ ਉੱਤੇ ਆਪਾਂ ਇਸ ਤਰੀਕੇ ਨਾਲ ਕਢਾਈ ਕਰ ਸਕਦੇ ਹਾਂ, ਟਰੇਸ ਕਰਕੇ ਉਦੋਂ ਬਾਅਦ ਕਢਾਈ ਕਰ ਸਕਦੇ ਹੋ। ਤੁਸੀਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਤਰੀਕਾ ਕਿੱਦਾਂ ਦਾ ਲੱਗਿਆ, ਵੀ ਕੀ ਜੋ ਅਸੀਂ ਪੇਪਰ ਉੱਤੇ ਸਮਝਾਇਆ ਤੁਹਾਨੂੰ ਸਮਝ ਆ ਗਿਆ। ਬਾਕੀ ਜਦੋਂ ਵੀ ਹੈ ਨਾ ਫਰਾਕ ਬਣਨੀ ਆਈ, ਉਦੋਂ ਆਪਾਂ ਉਦੋਂ ਉਹ ਵੀ ਵੀਡੀਓ ਬਣਾਵਾਂਗੇ। ਅਤੇ ਬਾਕੀ ਇਹ ਵੀ ਤੁਸੀਂ ਜ਼ਰੂਰ ਦੱਸਿਓ ਕਮੈਂਟ ਕਰਕੇ ਵੀ ਤੁਹਾਨੂੰ ਸਮਝ ਆ ਗਿਆ। ਹਾਂ, ਬਾਕੀ ਤੁਸੀਂ ਰਿਪੀਟ ਕਰਕੇ ਦੇਖ ਸਕ ਦੇਖ ਸਕਦੇ ਹੋ। ਸਾਨੂੰ ਸਾਡਾ ਤਾਂ ਇਹੀ ਰਹਿੰਦਾ ਹੈ ਨਾ ਮਕਸਦ ਵੀ ਜਿੰਨਾ ਸੁਖਾਲਾ ਤਰੀਕਾ ਦੱਸ ਸਕੀਏ ਉਨਾ ਵਧੀਆ ਭੈਣਾਂ ਨੂੰ ਵੀ, ਤਾਂ ਕਿ ਉਹਨਾਂ ਨੂੰ ਬਣਾਉਣਾ ਵੀ ਸੌਖਾ ਰਹੇ। ਅਤੇ ਜੋ ਆਪਣੇ ਨਾਲ ਨਵੇਂ ਭੈਣਾਂ ਅਤੇ ਭਰਾ ਜੁੜਦੇ ਨੇ, ਉਹ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਵੀ ਕਰਿਓ ਅਤੇ ਸਾਈਡ ਬੈਲ ਆਈਕਨ ਵਾਲਾ ਬਟਨ ਵੀ ਜ਼ਰੂਰ ਦੱਬਿਓ। ਅਤੇ ਲਓ ਜੀ, ਕਰਤੀ ਕਟਾਈ।
ਤੇ ਇੱਥੇ ਆਪਾਂ ਵਲ ਪਾ ਦਾਂਗੇ ਇਹਦੇ।
ਹੂੰ ਹੂੰ
ਲਓ, ਆਪਾਂ ਐਂਡ ਕਰ ਹੀ ਦਿੰਦੇ ਆ ਇਹਦਾ ਸਾਰਾ, ਤੇ ਦੋ ਵਲ ਪਾ ਦਿੰਦੇ ਆਪਾਂ ਇੱਧਰ। ਲਓ ਜੀ, ਇਸ ਤਰ੍ਹਾਂ ਆਪਾਂ ਇਹਦੀ ਐਵੇਂ ਸੀਣਾ ਲਾ ਦਾਂਗੇ ਹਨਾ। ਬਾਡੀ ਬਣ ਗਈ, ਆਹ ਵਾਲੀ ਬਾਡੀ ਬਣ ਗਈ। ਦੇਖੋ, ਮੈਂ ਅੱਧਾ ਗਲਾ ਰਹਿ ਗਿਆ ਬਣਾਉਣ ਵਾਲਾ। ਲਓ ਜੀ, ਇਹ ਹੋ ਗਈ ਬਾਡੀ ਤਿਆਰ। ਇੱਥੇ ਚੈਸਟ ਆ ਜੂਗੀ, ਇੱਥੇ ਕਮਰ ਆ ਜੂਗੀ ਤੇ ਹਿੱਪ ਦਾ
ਇਹ ਇੱਥੇ ਵੀ ਕਢਾਈ ਹੋ ਸਕਦੀ ਹੈ ਨਾ?
ਹਾਂ ਉੱਪਰ ਵੀ ਹੋ ਸਕਦੀ ਹੈ, ਜਿੱਥੇ ਮਰਜ਼ੀ, ਜਿਵੇਂ ਮਰਜ਼ੀ, ਜਿਵੇਂ ਹੁਣ ਇੱਥੇ ਆ ਵੀ ਕੋਈ ਐਵੇਂ ਫੁੱਲ ਵਗੈਰਾ ਕੁਛ ਵੀ।
ਹਾਂ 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 ਬਹੁਤ ਸੋਹਣੇ ਲੱਗਦੇ ਨੇ ਚੈਸਟ ਤੇ ਵੀ ਫੁੱਲ ਬਣੇ ਹੋਏ।
ਹਾਂ, ਐਵੇਂ ਆਪਾਂ
ਤੇ ਇਦਾਂ ਵਲ ਪੈ ਸਕਦੇ ਨੇ। ਸਾਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਤਰੀਕਾ ਕਿੱਦਾਂ ਦਾ ਲੱਗਿਆ, ਸਮਝ ਆਇਆ। ਆ ਹਾਂ, ਆਹ ਵਲ ਪੈ ਗਏ।
ਦੇਖੋ ਇਸ ਤਰ੍ਹਾਂ ਬਣ ਜੂਗੀ।
ਤੇ ਵੈਸੇ ਇਹਦਾ ਪੇਪਰ ਇਸ ਕਰਕੇ ਥੱਲੇ ਤੱਕ ਜਾ ਰਹੇ ਨੇ, ਤਾਂ ਤੁਹਾਨੂੰ ਪਤਾ ਵੀ ਵਲ ਉੱਤੇ ਉੱਤੇ ਰਹਿ ਜਾਂਦੇ ਨੇ। ਤੇ ਚਲੋ ਜੀ, ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਸਮਝਾਉਣ ਵਿੱਚ ਜਾਂ ਦੱਸਣ ਵਿੱਚ ਕੋਈ ਗਲਤੀ ਹੋ ਗਈ ਹੋਵੇ ਤਾਂ ਸਾਨੂੰ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।